तानाशाही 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 kejriwal को kejriwal को kejriwal को
ਮੁਰਦਾਬਾਦ। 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 रिहा करो। रिहा करो। रिहा करो। kejriwal को रिहा करो।
रिहा करो, रिहा करो।
kejriwal को रिहा करो।
रिहा करो, रिहा करो।
अरे तानाशाही मुर्दाबाद।
मुर्दाबाद, मुर्दाबाद।
अरे हिटलर शाही मुर्दाबाद।
मुर्दाबाद, मुर्दाबाद।
अरे मोदी शाही मुर्दाबाद।
मुर्दाबाद, मुर्दाबाद।
प्रधानमंत्री होश में आओ।
होश में आओ, होश में आओ।
अरे होश में आके जवाब दो।
जवाब दो, जवाब दो।
kejriwal की गिरफ्तारी पे जवाब दो।
जवाब दो, जवाब दो।
kejriwal को रिहा करो।
रिहा करो, रिहा करो।
ਪਾਰਲੀਮੈਂਟ ਦੇ ਬਾਹਰ ਤੇ ਅਸੀਂ ਅਰਵਿੰਦ kejriwal ਜੀ ਦੇ ਖਿਲਾਫ ਜਿਹੜੀ ਇਲੀਗਲ ਕਾਰਵਾਈ ਹੋਈ ਹੈ, ਉਹਨਾਂ ਨੂੰ ਉਹਦੇ ਵਾਸਤੇ ਪ੍ਰੋਟੈਸਟ ਕੀਤਾ ਹੈ ਕਿ ਅਰਵਿੰਦ ਜੀ ਨੂੰ ਛੱਡਿਆ ਜਾਵੇ। ਔਰ ਪਾਰਲੀਮੈਂਟ ਦੇ ਅੰਦਰ ਜੋ ਨੀਟ ਐਗਜ਼ਾਮ 'ਚ ਜੋ ਲੀਕੇਜ ਹੋਈ ਹੈ ਜਿਸ ਤਰੀਕੇ ਨਾਲ, ਉਸ ਲਈ ਜਿਹੜੇ ਦੋਸ਼ੀ ਲੋਕ ਹੈ ਉਹਦੇ ਤੇ ਚਰਚਾ ਮੰਗੀ ਸੀ ਇੰਡੀਆ ਬਲਾਕ ਦੀ ਲੀਡਰਸ਼ਿਪ ਨੇ, ਜਿਹਦੇ ਤੋਂ ਮੈਨੂੰ ਡਿਸਕਸ਼ਨ ਤੋਂ ਜਿਹੜਾ ਆ ਮੌਜੂਦਾ ਸਰਕਾਰ ਭੱਜ ਰਹੀ ਹੈ। ਨੀਟ ਵਰਗੇ ਅਹਿਮ ਮੁੱਦੇ ਤੇ ਵੀ ਚਰਚਾ ਕਰਨ ਨੂੰ ਤਿਆਰ ਨਹੀਂ, ਜਿੱਥੇ ਕਰੋੜਾਂ ਸਾਡੇ ਦੇਸ਼ ਦੇ ਨੌਜਵਾਨਾਂ ਦਾ ਭਵਿੱਖ ਜਿਹੜਾ ਨਿਰਭਰ ਕਰਦਾ। ਦੇਖੋ, ਅਕਾਲੀ ਦਲ ਤੇ ਬੇਸਿਕਲੀ ਆਪਣੇ ਪਰਿਵਾਰਕ ਰਾਜਨੀਤੀਆਂ ਬਚਾਉਣ ਲਈ ਸਾਰੇ ਲੀਡਰ ਆਪਸ 'ਚ ਲੜ ਰਹੇ, ਇਸ ਕਰਕੇ ਉਹ ਰਾਜਨੀਤੀ 'ਚ ਕੋਈ ਉਹਦਾ ਜ਼ਮੀਨ ਰਹੀ ਨਹੀਂ ਹੁਣ, ਉਹ ਜ਼ਮੀਨ ਬਿਲਕੁਲ ਖਿਸਕ ਗਈ ਹੈ, ਆਧਾਰ ਖਤਮ ਹੋ ਗਿਆ। ਔਰ ਜਲੰਧਰ ਵੀ ਬਾਈ ਇਲੈਕਸ਼ਨ 'ਚ ਜਿਸ ਤਰੀਕੇ ਨਾਲ ਪਹਿਲੇ ਕੈਂਡੀਡੇਟ ਅਨਾਉਂਸ ਕਰਨਾ, ਫਿਰ ਵਿਡਰਾਅ ਕਰ ਲੈਣਾ ਇੱਕ ਧੜੇ ਵੱਲੋਂ, ਇਹ ਸਾਬਿਤ ਕਰਦਾ ਹੈ ਕਿ ਹੁਣ ਇਹ ਇਲੈਕਸ਼ਨ ਤੋਂ ਭੱਜ ਰਹੇ ਆ। ਔਰ ਵਾਕਈ ਉੱਥੇ ਅਕਾਲੀ ਦਲ ਵਾਸਤੇ ਕੋਈ ਬਹੁਤ ਜ਼ਿਆਦਾ ਚਾਂਸ ਵੀ ਹੈ ਨਹੀਂ। ਔਰ ਅਕਾਲੀ ਦਲ ਵਰਗੀ ਪਾਰਟੀ ਤੇ ਕੁਛ ਰਾਜਨੀਤਿਕ ਪਰਿਵਾਰਾਂ ਦੇ ਜਿਹੜੇ ਨਿੱਜੀ ਹਿੱਤ ਹੈ ਉਹ ਹਾਵੀ ਹੋ ਗਏ, ਇਸ ਕਰਕੇ ਪਾਰਟੀ ਬਿਲਕੁਲ ਬਿਖਰ ਗਈ ਹੈ।
ਦੇਖੋ, ਅੱਜ ਸਦਨ ਦੇ ਅੰਦਰ ਸਾਰੀ ਵਿਰੋਧੀ ਧਿਰ ਵੱਲੋਂ ਜੋ ਵੀ ਪੂਰੇ ਦੇਸ਼ ਦੇ ਵਿੱਚ ਅੱਜ ਬੱਚੇ ਸਟੂਡੈਂਟ ਸਾਡੇ ਪਰੇਸ਼ਾਨ ਨੇ, ਨੀਟ ਦਾ ਪੇਪਰ ਜਿਹੜਾ ਲੀਕ ਹੋਇਆ, ਉਹਦੇ ਸੰਬੰਧ ਦੇ ਵਿੱਚ ਅਸੀਂ ਐਡਜਰਨਮੈਂਟ ਮੋਸ਼ਨ ਅੱਜ ਸਪੀਕਰ ਸਾਹਿਬ ਤੋਂ ਮੰਗ ਰਹੇ ਸੀ ਕਿ ਨੀਟ ਤੇ ਜਿਹੜੀ ਸਪੈਸ਼ਲ ਡਿਸਕਸ਼ਨ ਹੋਣੀ ਚਾਹੀਦੀ ਹੈ ਔਰ ਨੀਟ ਲੀਕੇਜਸ ਕਿਉਂ ਹੋ ਰਹੀਆਂ। ਹੁਣ ਤੁਸੀਂ ਦੇਖਿਆ ਹੋਣਾ ਕਿ UGC net paper leak ਹੋਇਆ ਔਰ ਪਤਾ ਨਹੀਂ ਇਹਨਾਂ ਦੇ 10 ਸਾਲ ਦੇ ਵਿੱਚ ਕੇਂਦਰ ਸਰਕਾਰ ਦੇ ਬੀਜੇਪੀ ਦੇ ਕਰੀਬ ਕਰੀਬ 25 ਤੋਂ 26 ਜਿਹੜੀਆਂ ਪੇਪਰ ਲੀਕ, ਵੱਡੇ ਪੇਪਰ ਲੀਕ ਹੋਏ ਆ, ਜਿਸ ਦੇ ਨਾਲ ਸਾਡੇ ਬਹੁਤ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਖਤਰੇ 'ਚ ਪਿਆ ਹੋਇਆ। ਸੋ ਇਸ ਕਰਕੇ ਅੱਜ ਸਭ ਤੋਂ ਵੱਡਾ ਕਾਰਨ ਜਿਹੜਾ ਸਦਨ ਦੇ ਵਿੱਚ ਪ੍ਰੋਟੈਸਟ ਕਰਨ ਦਾ ਇਹੀ ਸੀ ਕਿ ਐਡਜਰਨਮੈਂਟ ਮੋਸ਼ਨ ਕਰਨਾ ਔਰ ਖਾਸ ਤੌਰ ਤੇ ਨੀਟ ਪੀਜੀ ਤੇ ਜਿਹੜਾ ਨੀਟ ਯੂਜੀ ਜਿਹੜਾ ਪੇਪਰ ਜਿਹੜਾ ਲੀਕ ਹੋਇਆ ਉਸ ਤੇ ਬਹਿਸ ਕਰਨਾ।
सर, क्या लगता है कि जिस तरीके से यूजी की परीक्षा जो है वो लगातार जो है रद्द हुई है, क्या लगता है कि छात्रों के भविष्य पे कितना असर पड़ा है?
ਦੇਖੋ, ਲਗਭਗ ਕਰੀਬ 24 ਲੱਖ ਬੱਚੇ ਜਿਹੜੇ ਆ ਉਹ ਇਹਦੇ ਨਾਲ ਅਫੈਕਟਡ ਹੋਏ ਆ ਔਰ 24 ਲੱਖ ਬੱਚਿਆਂ ਦਾ ਜਿਹੜਾ ਫਿਊਚਰ ਆ, ਭਵਿੱਖ ਹੈ, ਉਹ ਖਤਰੇ 'ਚ ਆ। ਇਹ ਸਿਰਫ 24 ਲੱਖ ਹੀ ਨਹੀਂ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਮੈਂ, UGC net ਹੋ ਗਿਆ, ਨੌਕਰੀਆਂ, ਸਰਕਾਰੀ ਨੌਕਰੀਆਂ 'ਚ ਹੋ ਗਿਆ ਔਰ ਯੂਪੀ ਦੇ ਵਿੱਚ ਆ ਜਿਹੜੀ ਪੁਲਿਸ ਭਰਤੀ ਸੀ, ਉਹ ਭਰਤੀ ਪ੍ਰੀਖਿਆ ਜਿਹੜੀ ਆ ਉਹ ਲੀਕ ਹੋਈ, ਫਿਰ RO ਦੀ ਪ੍ਰੀਖਿਆ ਲੀਕ ਹੋ ਗਈ, ARO ਦੀ ਪ੍ਰੀਖਿਆ। ਸੋ ਸਾਰੇ ਜਿੰਨੇ ਵੀ ਇਹ ਜਿਹੜੇ ਪੇਪਰ ਨੇ, ਇਹ ਜਿਸ ਤਰ੍ਹਾਂ ਲੀਕ ਹੋ ਰਹੇ ਨੇ, ਵਿਆਪਮ ਸਕੈਮ ਬਹੁਤ ਵੱਡਾ ਹੋਇਆ। ਮੈਂ ਸਮਝਦਾ ਕਿ ਸਰਕਾਰ ਨੂੰ ਜਿਹੜਾ ਇੱਕ ਅੱਛੀ ਇੱਥੇ ਨੀਤੀ ਬਣਾਉਣ ਦੀ ਜ਼ਰੂਰਤ ਹੈ, ਇੱਕ ਸਿਸਟਮ ਬਣਾਉਣ ਦੀ ਜ਼ਰੂਰਤ ਹੈ, ਤਾਂ ਕਿ ਜਿਹੜਾ ਪੇਪਰ ਲੈਣ ਦਾ ਜਿਹੜਾ ਸਿਸਟਮ ਆ ਉਹ ਉਹਨੂੰ ਬਦਲਿਆ ਜਾਵੇ। ਉਹ ਜਿਹੜਾ ਬਜਾਏ ਕਿ ਪੇਪਰ ਪੈਨ ਦਾ ਸਿਸਟਮ ਜਿਹੜਾ ਜਿੱਥੇ ਲੀਕੇਜ ਦੇ ਚਾਂਸ, ਸਟੋਰੇਜ ਹੁੰਦੀ ਆ, ਫਿਰ ਟਰਾਂਸਪੋਰਟੇਸ਼ਨ ਹੁੰਦੀ ਆ, ਫਿਰ ਮਤਲਬ ਜਿੰਨੇ ਵੀ ਇਹ ਸਿਸਟਮ ਜਿਹੜੇ ਲੀਕੇਜ ਦੇ ਸਿਸਟਮ ਆ, ਇਹਨਾਂ ਨੂੰ ਬੰਦ ਕਰਕੇ ਨਵਿਆਂ ਤੇ ਆਉਣਾ ਹੋਏਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।